ਵਿਕਾਸ ਕਾਰਜਾਂ ਦਾ ਉਦਘਾਟਨ ਸਾਰਾ ਦਿਨ ਕਰ ਰਹੇ ਹੋ, ਕਿਸ ਤਰ੍ਹਾਂ ਦੇ ਉਦਘਾਟਨ ਕਰ ਰਹੇ ਹੋ, ਕਿੰਨੀ ਲਾਗਤ ਨਾਲ ਸਾਰੇ ਹੋ ਰਹੇ ਹੋ?
ਅਹ ਬਿਲਕੁਲ ਜੀ, ਬੜੇ ਲੰਮੇ ਸਮੇਂ ਤੋਂ ਡਿਮਾਂਡ ਸੀ ਜਿਹੜੀਆਂ ਪਿੰਡਾਂ ਦੀਆਂ ਸੜਕਾਂ, ਜਦੋਂ ਵੀ ਪਿੰਡਾਂ 'ਚ ਜਾਈਦਾ ਸੀ, ਸਾਡੇ ਸਰਪੰਚ ਸਾਹਿਬ ਵੀ ਖਲੋਤੇ ਨੇ, ਇੱਕੋ ਇੱਕ ਲੋਕ ਇਹਨਾਂ ਨੂੰ ਮੈਸੇਜ ਲਾਉਂਦੇ ਸੀ ਵੀ ਸਾਡੀਆਂ ਸੜਕਾਂ ਟੁੱਟੀਆਂ ਨੇ ਜਿਹੜੀਆਂ ਪਿੰਡਾਂ ਨੂੰ ਜਾਂਦੀਆਂ ਨੇ, ਇਹਨਾਂ ਨੂੰ ਪੱਕੀਆਂ ਕਰਾਇਆ ਜਾਵੇ। ਸੋ ਜਿਸ ਘਰ 'ਚ ਵੀ ਜਾਣਾ, ਇਹੋ ਡਿਮਾਂਡ ਆਉਂਦੀ ਸੀ। ਸੋ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ, ਅੱਜ ਉਦਘਾਟਨ ਜਿਹੜਾ ਕਰ ਦਿੱਤਾ ਹੈ। ਪੀਰੋ ਸ਼ਾਹ ਪਿੰਡ ਹੈ, ਇਹ ਪੀਰੋ ਸ਼ਾਹ ਦੀ ਸੜਕ ਜਿਹੜੀ ਪੈਂਡਿੰਗ ਸੀ ਸਾਡੀ ਕਾਫੀ ਲੰਮੇ ਸਮੇਂ ਤੋਂ, ਉਹਨੂੰ ਅੱਜ ਆਪਾਂ ਉਦਘਾਟਨ ਕੀਤਾ ਤੇ ਬਹੁਤ ਜਲਦ ਜਿਹੜਾ ਉਹ ਸੜਕ ਜਿਹੜੀ ਬਣਾ ਕੇ ਦੇ
ਓਵਰਆਲ ਕਿੰਨੇ ਪਿੰਡਾਂ 'ਚ ਅੱਜ ਨੀਂਹ ਪੱਥਰ ਜਾਂ ਉਦਘਾਟਨ?
ਅਹ ਤਕਰੀਬਨ ਮੈਂ ਤੁਹਾਨੂੰ ਟੋਟਲੀ ਦੱਸ ਦਿੰਦਾ ਜੀ, ਨੀਅਰ ਅਬਾਊਟ ਤੀਹ ਤੋਂ ਬੱਤੀ ਕਰੋੜ ਦੇ ਲਾਗੇ ਚਾਗੇ ਜਿਹੜੇ ਕੰਮ ਨੇ ਪਿੰਡਾਂ ਦੇ, ਉਹ ਲੈ ਕੇ ਆਏ ਆ। ਹੁਣ ਸਟੈਪ ਬਾय ਸਟੈਪ ਜਿਹੜੀਆਂ ਜਿਹੜੀਆਂ ਡਿਮਾਂਡਾਂ ਸੀ, ਜਿਹੜੀਆਂ ਜਿਹੜੀਆਂ ਤੇ ਜਿਨ੍ਹਾਂ ਜਿਨ੍ਹਾਂ ਨੇ ਮੈਨੂੰ ਨੋਟ ਕਰਾਈਆਂ ਸੀ, ਉਹ ਤੇ ਹੁਣ ਕੰਮ ਜਿਹੜਾ ਚੱਲ ਸੋ ਚੱਲ ਚੱਲੂਗਾ ਜੀ ਸਰ।
ਤਰਨਤਾਰਨ ਦੀ ਇਲੈਕਸ਼ਨ ਬਾਰੇ ਜਾਣਕਾਰੀ ਦਿਓ।
ਤਰਨਤਾਰਨ ਦੀ ਇਲੈਕਸ਼ਨ ਬਹੁਤ ਵਧੀਆ ਜੀ, ਵੱਡੇ ਮਾਰਜਨ ਨਾਲ ਜਿੱਤਾਂਗੇ ਜੀ। ਲੋਕ ਕੰਮ ਨੂੰ ਵੋਟਾਂ ਪਾਉਂਦੇ ਨੇ, ਠੀਕ ਹੈ, ਔਰ ਆਮ ਆਦਮੀ ਪਾਰਟੀ ਨੇ ਜੋ ਕੰਮ ਕੀਤੇ ਨੇ, ਉੱਥੋਂ ਦੇ ਕਿਸਾਨ ਬੱਤੀ ਮਿਲ ਰਹੀ ਹੈ ਉਹਨਾਂ ਨੂੰ, ਉੱਥੋਂ ਦੇ ਅਹ, ਮੈਂ ਕਹਿ ਸਕਦਾ ਵੀ ਪਿੰਡਾਂ ਦੇ ਵਿੱਚ ਬਿਜਲੀ ਦੇ ਬਿੱਲ ਫ੍ਰੀ ਆ ਰਹੇ ਨੇ, ਮੁਹੱਲਾ ਕਲੀਨਿਕ ਖੁੱਲੇ ਹੋਏ ਨੇ, ਲੋਕ ਅਹ, ਬੇ ਅਹ, ਬੇਝਿਜਕ ਹੋ ਕੇ ਖੁੱਲ ਕੇ ਗੱਲ ਕਰ ਰਹੇ ਨੇ ਵੀ ਨਹੀਂ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਹਨੂੰ ਵੋਟਾਂ ਪਾਉਣ।
ਪੰਥਕ ਏਜੰਡਾ ਕਿੰਨਾ ਕੁ ਕੰਮ ਕਰੇਗਾ?
ਦੇਖੋ ਜੀ, ਮੈਂ ਦੋ ਗੱਲਾਂ ਕਹੂੰਗਾ। ਇੱਕ ਤੇ ਅਹ, ਜੇ ਗੱਲ ਪੰਥਕ ਏਜੰਡੇ ਦੀ ਗੱਲ ਕਰੀਏ, ਅੱਜ ਦੇ ਸਮੇਂ ਅਹ, ਹਰ ਧਰਮ ਦਾ ਸਤਿਕਾਰ ਹੁੰਦਾ, ਠੀਕ ਹੈ ਜੀ, ਚਾਹੇ ਹਿੰਦੂ ਧਰਮ ਹੋਵੇ, ਚਾਹੇ ਮੁਸਲਮਾਨ ਧਰਮ ਹੋਵੇ, ਚਾਹੇ ਕ੍ਰਿਸਚਨ ਧਰਮ ਹੋਵੇ, ਚਾਹੇ ਸਿੱਖ ਧਰਮ ਹੋਵੇ, ਸਤਿਕਾਰ ਸਤਿਕਾਰ ਹੁੰਦਾ, ਪਰ ਕੰਮ ਕੰਮ, ਠੀਕ ਹੈ। ਜਿਹੜਾ ਅਹ, ਅੱਜ ਦੇ ਸਮੇਂ ਲੋਕ ਕੰਮ ਨੂੰ ਤਰਜੀਹ ਦੇ ਰਹੇ ਨੇ, ਠੀਕ ਹੈ, ਜਿਹੜੀ ਪਾਰਟੀ ਕੰਮ ਕਰ ਰਹੀ ਹੈ। ਹੁਣ ਅਕਾਲੀ ਦਲ ਵੀ ਪੰਥਕ ਨੂੰ ਨਾਲ ਲੈ ਕੇ ਚੱਲਦੀ ਸੀ, ਪਰ ਕੀ ਦੇਣੀ ਹੀ ਰਹੀ ਉਹਨਾਂ ਦੀ, ਠੀਕ ਹੈ। ਸੋ ਕਹਿਣ ਦਾ ਭਾਵ ਜੋ ਵੀ ਕੰਮ ਅਹ, ਮੈਂ ਅਹ, ਤੁਹਾਡੇ ਸਾਹਮਣੇ ਜਿਨ੍ਹਾਂ ਨੇ ਜਿਸ ਅਹ, ਅੱਜ ਦੇ ਸਮੇਂ ਮਾਹੌਲ ਐਸਾ ਕਿ ਜਿਹੜਾ ਇਨਸਾਨ, ਜਿਹੜਾ ਲੀਡਰ ਕੰਮ ਕਰੂਗਾ, ਜਿਹੜੀ ਪਾਰਟੀ ਕੰਮ ਕਰੂਗੀ, ਲੋਕ ਉਹਨੂੰ ਦੋਵੇਂ ਹੱਥੀਂ ਸ਼ਾਮਲ ਕਰਨਗੇ।
ਰਾਜਵੀਰ ਜਵੰਦਾ ਦਾ ਅੱਜ ਸੰਸਕਾਰ।
ਬਿਲਕੁਲ ਜੀ, ਦੁੱਖ ਦੀ ਗੱਲ ਹੈ, ਅਹ ਪੰਜਾਬ ਦੀ ਇੱਕ ਉਹ ਸੁਰੀਲੀ ਆਵਾਜ਼ ਜਿਹੜੀ ਸਦਾ ਲਈ ਆਪਾਂ ਕਹਿ ਸਕਦੇ ਹਾਂ ਵੀ ਸਾਡੇ ਵੱਲੋਂ ਅਲੋਪ ਜਿਹੜੀ ਵੀ ਉਹ ਮਹਿਸੂਸ ਕਰ ਰਹੇ ਹੋ ਗਈ। ਪਰ ਮੈਂ ਇੱਕ ਗੱਲ ਕਹੂੰਗਾ, ਅਹ ਇਸ ਦੁੱਖ ਦੀ ਘੜੀ ਦੇ ਵਿੱਚ ਸਾਰਾ ਪੰਜਾਬ ਜਿਹੜਾ ਉਹਨਾਂ ਦੇ ਨਾਲ ਆ, ਉਹਨਾਂ ਦੇ ਪਰਿਵਾਰ ਦੇ ਨਾਲ ਖੜਾ ਵਾ, ਉਹਨਾਂ ਦੇ ਬੱਚਿਆਂ ਦੇ ਨਾਲ ਖੜਾ ਵਾ। ਸੋ ਜੋ ਪਰਮਾਤਮਾ ਨੂੰ ਮਨਜ਼ੂਰ ਹੈ, ਉੱਥੇ ਉਹਦਾ ਭਾਣਾ ਮੰਨਣਾ ਪੈਣਾ, ਭਾਵੇਂ ਪਿਆਰ ਨਾਲ ਮੰਨ ਲਈਏ, ਠੀਕ ਹੈ। ਸੋ ਦੁੱਖ ਹੈ।